ਜਦੋਂ ਕੋਈ ਇਹ ਪੁੱਛੇ ਨਾ ਨਿੱਤਨੇਮ ਕਿਉਂ ਕਰੀਏ, ਜਪਜੀ ਸਾਹਿਬ ਕਿਉਂ ਕਰੀਏ, ਜਾਪ ਸਾਹਿਬ ਕਿਉਂ ਕਰੀਏ, ਚੌਪਈ ਸਾਹਿਬ ਕਿਉਂ ਕਰੀਏ, ਆਨੰਦ ਸਾਹਿਬ ਸਵਈਏ ਕਿਉਂ ਕਰੀਏ, ਮੈਂ ਬੇਨਤੀ ਕਰਦਾ ਖਾਲਸਾ ਜੀ, ਜਿਹੜਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਤੇ ਜਾਪ ਸਾਹਿਬ ਦਾ ਅਭਿਆਸ ਕਰਦਾ ਹੈ, ਉਸ ਸਿੱਖ ਦੇ ਘਰ ਦੇ ਵਿੱਚ ਕੇਵਲ ਜਪਜੀ ਤੇ ਜਾਪ ਸਾਹਿਬ ਦਾ ਪਾਠ ਨਹੀਂ ਹੁੰਦਾ, ਉਸ ਸਿੱਖ ਦੇ ਘਰ ਵਿੱਚ ਬਾਜਾਂ ਵਾਲਾ ਖੁਦ ਚੌਂਕੜਾ ਲਾ ਕੇ ਬਹਿ ਜਾਂਦਾ ਹੈ। ਜਿਹੜਾ ਅੰਮ੍ਰਿਤ ਵੇਲੇ ਨਾਲ ਜਿਹੜਾ ਅੰਮ੍ਰਿਤ ਵੇਲੇ ਨਾਲ ਜਿਹੜਾ ਨਿੱਤਨੇਮ ਨਾਲ ਜੁੜਿਆ ਹੈ। ਅੱਜ ਆਪਾਂ ਇੱਕ ਦੋ ਅਰਦਾਸਾਂ ਪਿੱਛੇ ਥਾਂ ਥਾਂ ਤੇ ਭਟਕਦੇ ਹਾਂ। ਗੁਰੂ ਕਿਉ ਸਿੱਖੋ, ਭਟਕਣ ਦੀ ਲੋੜ ਨਹੀਂ। ਤੁਸੀਂ ਅੰਮ੍ਰਿਤ ਵੇਲੇ ਚੌਂਕੜਾ ਲਾ ਕੇ ਇੱਕ ਜਪਜੀ ਪੜ੍ਹ ਕੇ ਅਰਦਾਸ ਕਰੋ, ਬਾਜਾਂ ਵਾਲਾ ਤੇ ਦੋਵੇਂ ਹੱਥ ਖੋਲ ਕੇ ਤੁਹਾਡੀ ਝੋਲੀਆਂ ਭਰੇਗਾ। ਆਪਾਂ ਤੇ ਉਸ ਗੁਰੂ ਦੇ ਪੁੱਤਰ ਆ ਜਿਹੜਾ ਗੁਰੂ ਸਿੱਖਾਂ ਦੇ ਪਿੱਛੇ ਆਪਣੇ ਚਾਰ ਪੁੱਤਰ ਮਰਵਾ ਸਕਦਾ ਹੈ, ਜਿਹੜਾ ਗੁਰੂ ਸਿੱਖਾਂ ਦੇ ਪਿੱਛੇ ਚਾਰ ਪੁੱਤਰ ਕੁਰਬਾਨ ਕਰ ਦਵੇ, ਕਿ ਉਹ ਗੁਰੂ ਸਾਨੂੰ ਦੁਨੀਆ ਦੇ ਨਿੱਕੇ ਮੋਟੇ ਸੁੱਖ ਨਹੀਂ ਦੇ ਸਕਦਾ? ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇ, ਤੈਨੂੰ ਮੰਗਣਾ ਨਹੀਂ ਆਉਂਦਾ। ਤੂੰ ਝੋਲੀ ਅੱਡ ਕੇ ਵੇਖ, ਝੋਲੀ ਛੋਟੀ ਰਵੇਗੀ, ਬਾਜਾਂ ਵਾਲਾ ਖਜ਼ਾਨੇ ਭਰਪੂਰ ਕਰ ਦਵੇ।